ਕੀ ਕਰਨਗੇ ਜੇਲ੍ਹਾਂ ਥਾਣੇ? ਮੰਗ ਮੰਗ ਕੇ ਵੇਖ ਲਿਆ, ਜੀਣਾ ਹੈ ਤਾਂ ਮਰਨਾ ਸਿੱਖੋ। ਜੀਵਾਂਗੇ ਜਾਂ ਮਰਾਂਗੇ, ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ!
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਦੇਸ਼ ਦੀਆਂ ਛਿਹੱਤਰ ਕਿਸਾਨ ਮਜ਼ਦੂਰ ਮੋਰਚੇ ਦੀਆਂ ਜਥੇਬੰਦੀਆਂ ਵੱਲੋਂ ਜਿਹੜਾ ਤੇਰਾਂ ਫਰਵਰੀ ਦਿੱਲੀ ਕੂਚ ਦਾ ਐਲਾਨ ਕੀਤਾ ਆ, ਸਾਡਾ ਇਲਾਕਾ ਲੋਪੋਕੇ ਚੋਗਾਵੇਂ ਦੇ ਲਾਗੇ ਇਹ ਪਿੰਡ ਹੈਗਾ ਚਵਿੰਡਾ ਸਾਧੂ ਸਿੱਖ ਗੁਰਦੁਆਰਾ, ਤੇ ਤੁਸੀਂ ਵੇਖ ਸਕਦੇ ਹੋ ਵੀ ਕਿੱਡਾ ਵੱਡਾ ਇਕੱਠ ਮੇਰੇ ਮਗਰ ਬੈਠਾ ਵਾ। ਇਹ ਦਿੱਲੀ ਮੋਰਚੇ ਦੀ ਤਿਆਰੀ ਕਰ ਰਹੇ ਆ। ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫੀ ਔਰ ਜਿਹੜਾ ਵਿਦੇਸ਼ਾਂ ਤੋਂ ਫਸਲਾਂ ਮੰਗਾ ਕੇ ਸਾਡੀ ਮੰਡੀ ਖਤਮ ਕਰਨ ਦਾ ਫੈਸਲਾ ਵਾ, ਜਿੱਤੋਂ ਇੰਪੋਰਟ ਡਿਊਟੀ ਖਤਮ ਕੀਤੀ ਜਾ ਰਹੀ ਹੈ ਵਿਦੇਸ਼ੀ ਫਸਲਾਂ ਤੋਂ ਉਹ, ਔਰ ਇਹ ਤੋਂ ਗਾਹਾਂ ਜਿਹੜਾ ਲੈਂਡ ਅਕਵਾਇਰ ਕਰਨ ਦਾ ਕਾਨੂੰਨ ਆ, ਉਹਦੇ ਵਿੱਚੋਂ ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ ਜ਼ਮੀਨ ਖੋਹਣ ਦੇ ਜਿਹੜੇ ਫੈਸਲੇ ਮੋਦੀ ਸਰਕਾਰ ਨੇ ਕੀਤੇ ਹੋਏ ਆ, ਇਹ ਸਾਰੇ ਵਾਪਸ ਕਰਾਵਾਂਗੇ। ਭਾਰਤ ਨੂੰ ਡਬਲਯੂ ਟੀ ਓ ਤੋਂ ਬਾਹਰ ਆਉਣਾ ਪਊਗਾ। ਔਰ ਤੁਸੀਂ ਵੇਖ ਰਹੇ ਹੋ ਪਿੰਡਾਂ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਦਸ ਦਸ ਟਰੈਕਟਰ ਟਰਾਲੀਆਂ ਤਿਆਰੀ ਹੋ ਰਹੀ ਆ। ਲੱਖਾਂ ਲੋਕ ਜਿਹੜੇ ਆ ਉਹ ਦਿੱਲੀ ਮੋਰਚੇ ਨੂੰ ਕੂਚ ਕਰਨਗੇ ਤੇਰਾਂ ਫਰਵਰੀ ਨੂੰ। ਤੁਸੀਂ ਦੇਖੋਗੇ ਵੀ ਇਹ ਇਹ ਕਾਫਲਾ ਬਹੁਤ ਵੱਡਾ ਹੋਊਗਾ। ਧੰਨਵਾਦ।